ਉਦ ਰਾਸ਼ਟਰਪਤੀ ਚੋਣਾਂ 'ਚ ਭਾਰਤੀ ਅਮਰੀਕੀ ਨਾਗਰਿਕਾਂ ਦੀ ਭਾਗੀਦਾਰੀ ਵਧਾਉਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ ਵਾਸ਼ਿੰਗਟਨ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਅਮਰੀਕਾ ਵਿੱਚ 5 ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਹੀ ਭਾਰਤੀ ਪਾਈਚਾਰੇ ਦੇ ਇੱਕ ਸਮੂਹ ਨੇ ਚੋਣਾਂ ਵਿੱਚ ਭਾਰਤੀ ਅਮਰੀਕੀ ਵੋਟਰਾਂ ਦੀ ਭਾਗੀਦਾਰੀ ਵਧਾਉਣ ਲਈ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਗੈਰ ਲਾਭਕਾਰੀ ਸੰਸਥਾ ਫਾਊਂਡੇਸ਼ਨ ਫਾਰ ਇੰਡੀਆ ਐਂਡ ਇੰਡੀਅਨ ਡੈਕਸਪੋਰਾਸ ਸਟੱਡੀਜ਼ ਨੇ ਇੰਡੋ ਅਮਰੀਕਨ ਫੋਟੋਮੈਟਸ ਨਾਲ ਨਾਮ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਸੰਘਣਨ ਵੱਲੋਂ ਮੰਗਲਵਾਰ ਨੂੰ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਇਸ ਮੁਹਿੰਮ ਵਿੱਚ ਦੇਸ਼ ਦੇ ਪਵਿੱਤਰ ਨੂੰ ਸਵਾਰਨ ਵਿੱਚ ਪਾਈਚਾਰਾ ਜੋ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈਗਾ ਉਸ ਨੂੰ ਰੇਖਾਕ੍ਰਿਤ ਕੀਤਾ ਗਿਆ ਹੈ एफआईडीएस ਨੇ ਕਿਹਾ ਕਿ ਇੱਕ ਫਨ ਸੁਪੰਨੇ ਅਤੇ ਵੱਧ ਰਹੇ ਪ੍ਰਵਾਸੀ ਭਾਈਚਾਰੇ ਦੇ ਰੂਪ ਵਿੱਚ ਸੰਯੁਕਤ ਰਾਜ ਵਿੱਚ ਲਗਭਗ 45 ਲੱਖ ਦੀ ਗਿਣਤੀ ਵਾਲੇ ਭਾਰਤੀ ਅਮਰੀਕੀਆਂ ਕੋਲ 2026 ਦੀਆਂ ਚੋਣਾਂ ਵਿੱਚ ਮਹੱਤਵਪੂਰਨ ਪ੍ਰਭਾਵ ਪਾਉਣ ਦਾ ਵਿਲੱਖਣ ਮੌਕਾ ਹੈ ਫਲੋਰੀਡਾ ਜਾਰਜੀਆ ਐਰੋਜ਼ੋਨਾ ਵਰਜੀਨੀਆ ਨਿਊ ਜਰਸੀ ਅਤੇ ਪੈਂਸਿਲਵਾਨੀਆ ਵਰਗੇ ਮਹੱਤਵਪੂਰਨ ਰਾਜਾਂ ਵਿੱਚ ਕੇਂਦਰੀ ਭਾਰਤੀ ਅਮਰੀਕੀ ਵੋਟ ਮਤਵਪੂਰਨ ਚੋਣਾਂ ਦੇ ਨਤੀਜਿਆਂ ਦੀ ਨਿਰਧਾਰਕ ਕਰਨ ਵਿੱਚ ਨਿਰਧਾਰਕ ਸਾਬਤ ਹੋ ਸਕਦਾ ਹੈ ਬਿਆਨ ਵਿੱਚ ਚੋਣਵਾਲੋ ਕਹਾਗਾ ਕਿ ਭਾਰਤੀ ਅਮਰੀਕੀ ਨੂੰ ਵੱਡੇ ਪੱਧਰ ਤੇ ਹਿੱਸਾ ਦਾ ਹਿੰਸਾ ਦਾ ਸ਼ਿਕਾਰ ਹੋਣਾ ਪਿਆ ਹੈ ਨਿਗਰਾਨੀ ਗਾਮੀ ਸਰਵੇਖਣ ਖੇਲੂ ਅਤੇ ਗਲੋਬਲ ਨੀਤੀ ਮੁੱਦਿਆਂ ਤੇ ਅਮਰੀਕਾ ਦੇ ਵਿਚਾਰਾਂ ਨੂੰ ਪ੍ਰਗਟ ਕਰੇਗਾ ਜੋ ਕਿ ਪਾਈਚਾਰੇ ਲਈ ਮਤਵਪੂਰਕ ਹੋਣਗੇ